चल रहा है और इसका जो है कैनाल से दो सौ मीटर के दो पाइपलाइन कनेक्ट होने हैं। थोड़ा मीन्स
देखो, जो कमर्शियल मिलेगी आपको आठ आठ नौ
सात सात से आठ।
सात से आठ पे, तो वो किसी से साइन कर लेंगे, वो दे देंगे चार से पाँच वीक में इसको दे देगा उधर वाला।
चैम्बर then ये फिल्टर हाउस है।
एक मिनट
ये फिल्टर हाउस।
ਰਹਿਣ ਦੋ, ਨਹੀਂ, ਉਹ ਆਪਾਂ ਆਪਾਂ ਛੱਡੋ, ਛੋੜ ਹੀ ਨਹੀਂ ਸਕਦੇ।
जो आपको आपको रिजर्व पड़ी है, वही आ जाएगी।
हाँ, बिजली अलग से कॉर्पोरेशन देगी।
कॉर्पोरेशन को।
ये एक्चुअली क्या है सर, ये वर्ल्ड बैंक फंडेड है। इसमें वर्ल्ड बैंक फंडेड है।
फंडेड है वो तो।
इसमें we are going to fit fifty one number of O H S R। हमारे प्रोजेक्ट का स्कोप है वाटर, रॉ वाटर को ऑपरेशन मेंटेनेंस हमारा ही है।
दस साल का।
दस साल का सर।
इसकी running cost?
Running cost.
Corporation देगी आपको?
कॉर्पोरेशन।
पे करेगी। वो क्या है, पर लीटर है पर?
नहीं, वो सर है लमसम बेसिस पे है। For ten year it is ninety eight crore। हमारा जो I S norms है, there are twenty eight parameters। उसमें मेजर जो है
ट्वेंटी एट में?
ट्वेंटी एट पैरामीटर्स है, उसमें जो मेजर है टर्बिडिटी है, पी एच है एंड P H six point five to seven होगा sir.
कितना देगा? Seven?
Yes sir, this is the as per C P H O norms it should.
ज़्यादा पी एच ही इसमें ज़्यादा।
पी एच के साथ सर जो लोग नहीं
ਹਾਂ, ਕਰੋ ਕਰੋ।
ਓਕੇ ਓਕੇ।
ਹਾਂਜੀ ਸਰ, ਕੀ ਅੱਜ ਇੱਥੇ ਵਿਜ਼ਿਟ ਕੀਤੀ, ਕੀ ਹੈ?
ਜਿਹੜਾ ਬਲਕ ਸਪਲਾਈ ਵਾਟਰ ਹੋਣਾ ਹੈ ਅੰਮ੍ਰਿਤਸਰ ਨੂੰ, ਉਹਦੇ ਵਾਸਤੇ ਜਿਹੜਾ ਇੱਕ ਬਹੁਤ ਹੀ ਮਹੱਤਵਪੂਰਨ ਪ੍ਰਾਜੈਕਟ ਅੰਮ੍ਰਿਤਸਰ 'ਚ ਅਸੀਂ ਲੈ ਕੇ ਆਏ ਸਾਂ ਕਿ ਅੰਮ੍ਰਿਤਸਰ ਲਈ ਸਾਫ਼ ਸੁਥਰਾ ਪਾਣੀ, ਉਹਦੀ ਅੱਜ ਵਿਜ਼ਿਟ ਕੀਤੀ ਹੈ। ਜਿਹੜੀ ਸਾਈਟ ਵੱਲੇ ਦੀ ਬੈਕ ਸਾਈਡ ਤੇ ਬਣ ਰਿਹਾ, ਚਾਲੀ ਏਕੜ 'ਚ ਇਹ ਪ੍ਰੋਜੈਕਟ ਹੈ। ਛੇ ਸੌ ਪੈਂਹਠ ਕਰੋੜ ਰੁਪਈਆ ਇਹਦੇ ਤੇ ਲੱਗਣਾ ਹੈ ਪਹਿਲੇ ਫੇਜ਼ 'ਚ, ਜਿਹਦੇ 'ਚ ਕਰੀਬ ਇਕਵੰਜਾ ਜਿਹੜੇ ਓਵਰਹੈਡ ਬਣਨੇ ਨੇ, ਜਿਹੜੀਆਂ ਟੈਂਕੀਆਂ ਵੱਡੀਆਂ ਵੱਡੀਆਂ ਬਣ ਰਹੀਆਂ, ਜਿਹੜੀਆਂ ਤੁਸੀਂ ਇਸ ਲੈਵਲ ਦੀਆਂ, ਇੱਕ ਟੈਂਕੀ ਕਰੀਬ ਦੋ ਮਿਲੀ ਲੀਟਰ ਮਿਲੀਅਨ ਲੀਟਰ ਦੀ ਹੈ।
ਔਰ ਕਰੀਬ ਵੀਹ ਲੱਖ ਲੀਟਰ ਪਾਣੀ ਉਹਦੇ 'ਚ ਹੋਏਗਾ। ਔਰ ਇਕਵੰਜਾ ਟੈਂਕੀਆਂ ਉਹ ਬਣਨੀਆਂ ਨੇ, ਨਾਰਥ ਤੇ ਸਾਊਥ ਦੋ ਜ਼ੋਨ ਅੰਮ੍ਰਿਤਸਰ ਦੇ ਬਣਾਏ ਨੇ। ਔਰ ਇਹ ਤੁਹਾਨੂੰ ਪ੍ਰੋਜੈਕਟ ਸਾਰਾ ਅਸੀਂ ਦੱਸਿਆ ਕਿ ਕਿਵੇਂ ਪਾਣੀ ਜਿਹੜੀ ਯੂਬੀਡੀਸੀ ਨਹਿਰ ਚੋਂ ਲੈ ਕੇ ਉਹ ਫਿਰ ਇਹਦੇ 'ਚ ਵੱਖ-ਵੱਖ ਪੜਾਵਾਂ ਦੇ ਰਾਹੀਂ ਪਹਿਲਾਂ ਸਟੋਰ ਕਰਨਗੇ, ਫਿਰ ਉਹਨੂੰ ਫਿਲਟਰ ਕਰਨਗੇ, ਫਿਰ ਉਹ 'ਤੇ ਕਲੋਰੀਨ ਮਿਕਸ ਕਰਕੇ ਫਿਰ ਜਿਹੜਾ ਜਿਹੜਾ ਸਾਫ਼ ਪਾਣੀ ਆ ਉਹਨੂੰ ਸਟੋਰ ਕਰਕੇ ਕਰੀਬ ਇੱਕ ਸੌ ਵੀਹ ਮਿਲੀਅਨ ਲੀਟਰ ਦਾ ਇਹਨਾਂ ਕਪੈਸਿਟੀ ਬਣਾਈ ਸਟੋਰੇਜ ਦੀ। ਉਸ ਤੋਂ ਫਿਰ ਬਾਅਦ ਪੰਪਾਂ ਦੇ ਨਾਲ ਜਿਹੜਾ ਪਾਣੀ ਹੈ ਉਹਨੂੰ ਪੁਸ਼ ਕਰਨਗੇ, ਜਿਹੜੇ ਓਵਰਹੈੱਡ ਬਣੇ ਨੇ, ਜਿਹੜੀਆਂ ਟੈਂਕੀਆਂ ਵੱਡੀਆਂ ਬਣ ਰਹੀਆਂ, ਸ਼ਹਿਰ ਵਾਸੀ ਵੇਖ ਰਹੇ ਹੋਣੇ ਸਾਰੇ ਸ਼ਹਿਰ ਦੇ ਵਿੱਚ, ਉਹਨਾਂ ਦੇ ਵਿੱਚ ਪਹੁੰਚੇਗਾ। ਔਰ ਚੌਵੀ ਟੈਂਕੀਆਂ ਪੁਰਾਣੀਆਂ ਨੇ। ਹੁਣ ਜਿਹੜਾ ਸੈਕੰਡ ਫੇਜ਼ ਹੈ, ਉਹਦੇ 'ਚ ਵਾਟਰ ਸਪਲਾਈ ਜਿਹੜੀ ਘਰਾਂ ਨੂੰ ਹੋਣੀ ਹੈ, ਉਹਦਾ ਪ੍ਰੋਜੈਕਟ ਪਾਇਆ ਜਾਏਗਾ ਕਿ ਪਾਈਪਾਂ ਰਾਹੀਂ ਪਾਣੀ ਉੱਥੇ ਤੱਕ ਪਹੁੰਚ ਸਕੇ। ਦੇਖੋ, ਅੰਮ੍ਰਿਤਸਰ ਦੇ ਪਵਿੱਤਰ ਸਰੋਵਰਾਂ ਦਾ ਸ਼ਹਿਰ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਪਾਣੀ ਬਹੁਤ ਧਰਤੀ ਹੇਠਲਾ ਮਾੜਾ ਹੋ ਗਿਆ, ਕਿਉਂਕਿ ਕੁਛ ਸਵਾਰਥੀ ਲੋਕਾਂ ਨੇ ਆਪਣੇ ਸਵਾਰਥ ਵਾਸਤੇ ਪਾਣੀ ਬੋਰ ਕਰ ਕਰਕੇ ਜ਼ਮੀਨ ਦੇ ਹੇਠਾਂ ਭੇਜ ਕੇ। ਔਰ ਇੱਥੇ ਹੀ ਨਹੀਂ, ਤੁਸੀਂ ਲੁਧਿਆਣੇ ਸ਼ਹਿਰ ਦਾ ਹਾਲ ਵੇਖ ਲਓ, ਜਿੱਥੇ ਵੀ ਵੱਡੇ ਇੰਡਸਟਰੀ ਕਹਿ ਲਓ ਜਾਂ ਲੋਕਾਂ ਦੀ ਜਿਹੜੀ ਮੋਹ ਨਾ ਹੋਵੇ ਕੁਦਰਤ ਦੇ ਨਾਲ, ਉਹਨਾਂ ਨੇ ਇਹੋ ਜਿਹੇ ਕੰਮ ਕੀਤੇ ਹੈ। ਔਰ ਕੁਛ ਲੋਕ ਚੰਗੇ ਵੀ ਨੇ ਜਿਹੜੇ ਚੰਗਾ ਠੀਕ ਤਰੀਕੇ ਨਾਲ ਆਪਣੇ ਆਪ ਨੂੰ ਯੂਨੀਫਾਰਮਲੀ ਪ੍ਰੋਜੈਕਟ ਕਰਦੇ ਨੇ। ਉਹਨਾਂ ਕਰਕੇ ਧਰਤੀ ਹੇਠਲਾ ਪਾਣੀ ਬਹੁਤ ਗੰਧਲਾ ਹੋ ਗਿਆ। ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਬੜੀ ਵੱਡੀ ਮੁਸੀਬਤ ਨਾਲ ਜੂਝਣਾ ਪੈਣਾ ਜੇ ਅਸੀਂ ਇਹਨੂੰ ਸਹੀ ਤਰੀਕੇ ਦੇ ਨਾਲ ਲੋਕਾਂ ਨੂੰ ਪਹੁੰਚਾਉਣ ਤੋਂ ਬਾਅਦ ਲੋਕਾਂ ਤੱਕ ਡਿਲੀਵਰ ਨਹੀਂ ਕਰਾਂਗੇ। ਸੋ ਇਹ ਜਿਹੜਾ ਪਾਣੀ ਹੈ, ਇਹਦਾ ਜਿਹੜਾ ਪੀਐਚ ਲੈਵਲ ਉਹ ਛੇ ਪੁਆਇੰਟ ਪੰਜ ਤੋਂ ਸੱਤ ਪੀਐਚ ਹੋਏਗਾ। ਔਰ ਇਹ ਬਿਹਤਰੀਨ ਪਾਣੀ, ਜਿਹੜੀ ਬਿਸਲਰੀ ਵਾਟਰ ਹੈ ਜਾਂ ਜਿਹੜਾ ਹਿਮਾਲਿਆ ਦਾ ਪਾਣੀ ਮਹਿੰਗਾ ਘਰ ਤੁਸੀਂ ਪੀਂਦੇ ਜੇ, ਉਹਦੇ ਤੋਂ ਬਿਹਤਰੀਨ ਪਾਣੀ ਇਹ ਹੋਏਗਾ। ਔਰ ਇਹਦੀ ਜਿਹੜੀ ਟੈਸਟਿੰਗ ਹੈ, ਕਰੀਬ ਤੁਸੀਂ ਕਹਿ ਸਕਦੇ ਜੇ ਕਿ ਡੇਲੀ ਦਾ ਚਾਰ ਤੋਂ ਪੰਜ ਵਾਰ ਇਹਦਾ ਟੈਸਟ ਜਿਹੜਾ ਆ ਉਹ ਫਾਈਲ ਤੇ ਲੱਗੇਗਾ। ਔਰ ਦਸ ਸਾਲ ਜਿਹੜਾ ਓ ਐਂਡ ਐਮ ਜਿਹੜਾ ਆ ਉਹ ਐਲ ਐਂਡ ਟੀ ਕੰਪਨੀ ਕੋਲ ਰਹੇਗਾ। ਕਾਰਪੋਰੇਸ਼ਨ ਜਿਹੜੀ ਹੈ ਇਹਦੀ ਨੋਡਲ ਏਜੰਸੀ ਹੈ। ਕਾਰਪੋਰੇਸ਼ਨ ਨੇ ਅੱਗੋਂ ਕਲੈਕਸ਼ਨ ਕਿੱਦਾਂ ਕਰਨੀ ਹੈ, ਅੱਗੇ ਮੀਟਰ ਲਾ ਕੇ ਜਾਂ ਕਿਵੇਂ ਮਤਲਬ ਲੋਕਾਂ ਕੋਲ, ਕਿਉਂਕਿ ਪਾਣੀ ਦੀ ਸਪਲਾਈ ਦੇਣੀ, ਇੰਨਾ ਖਰਚਾ ਹੋਣਾ ਤੇ ਹੈ ਤੇ ਪਬਲਿਕ ਦੇ ਐਕਸਪੈਂਸਿਸ ਹੁੰਦੇ, ਉਹ ਕਿਵੇਂ ਕਾਰਪੋਰੇਸ਼ਨ ਆਪਣਾ ਪਲਾਨ ਤਿਆਰ ਕਰਦੀ ਹੈ, ਉਹ ਕਾਰਪੋਰੇਸ਼ਨ ਤੇ ਅਗਲੇ ਬੰਨੇ ਹੋਏਗਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਹ ਜਿਹੜਾ ਸਾਫ਼ ਪਾਣੀ ਹੈ, ਜੇ ਹਰ ਘਰ 'ਚ ਪਹੁੰਚ ਜੇ ਤੇ ਅੱਧੀਆਂ ਬਿਮਾਰੀਆਂ ਤੁਹਾਡੀਆਂ ਘੱਟ ਜਾਂਦੀਆਂ ਨੇ। ਦੂਜੀ ਗੱਲ ਇਹ ਹੈ ਕਿ ਜਦੋਂ ਤੁਸੀਂ ਮੋਟਰਾਂ ਨਹੀਂ ਚਲਾਓਗੇ, ਇਹ ਪਾਣੀ ਆਉਣਾ ਪ੍ਰੈਸ਼ਰ ਦੇ ਨਾਲ, ਕਿਉਂਕਿ ਜਿਹੜੇ ਟੈਂਕ ਬਣ ਰਹੇ ਉਹ ਕਰੀਬ ਪੈਂਤੀ ਮੀਟਰ ਉੱਚੇ ਨੇ, ਸੌ ਫੁੱਟ ਕਹਿ ਸਕਦੇ ਧਰਤੀ ਤੋਂ। ਉਹਨਾਂ ਨੇ ਪ੍ਰੈਸ਼ਰ ਨਾਲ ਪਾਣੀ ਤੁਹਾਡੀ ਹਰ ਜਗ੍ਹਾ ਤੇ ਤਕਰੀਬਨ ਘਰਾਂ ਦੇ ਵਿੱਚ ਆ ਜਾਣਾ, ਕਿਉਂਕਿ ਘਰ ਜਿਹੜੇ ਤਿੰਨ ਮੰਜ਼ਲਾ, ਦੋ ਮੰਜ਼ਲਾ, ਤਿੰਨ ਮੰਜ਼ਲਾ ਨੇ, ਇਹ ਤੋਂ ਉੱਚੇ ਘਰ ਨਹੀਂ ਹੈਗੇ। ਸੋ ਇੱਕ ਤਾਂ ਪਾਣੀ ਦੀ, ਇੱਕ ਤਾਂ ਉਹਦੀ ਬਚਤ ਹੋਏਗੀ, ਇੱਕ ਸਾਫ਼ ਸੁਥਰਾ ਪਾਣੀ ਮਿਲੂਗਾ। ਔਰ ਇਹ ਪਾਣੀ ਕਮਰਸ਼ੀਅਲ ਯੂਜ਼ ਲਈ ਨਹੀਂ ਹੋਣਾ, ਇਹ ਆ ਪਾਣੀ ਆਲਮੋਸਟ ਪੀਣ ਲਈ ਤੇ ਜਾਂ ਨਹਾਉਣ ਵਾਸਤੇ ਤੁਹਾਡੇ ਘਰ ਦੇ ਕੰਮ ਆਉਣਾ ਹੈ, ਇਹਦੇ ਵਾਸਤੇ ਕਮਰਸ਼ੀਅਲ ਯੂਜ਼ ਨਹੀਂ ਹੋਣਾ। ਔਰ ਇਹਦੇ ਨਾਲ ਇੱਕ ਮੈਂ ਸਮਝਦਾ ਕਿ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਊਗੀ ਜੇ ਅਸੀਂ ਅੰਮ੍ਰਿਤਸਰ ਦੀ ਧਰਤੀ ਤੇ ਇਹਨੂੰ ਕਾਮਯਾਬੀ ਦੇ ਨਾਲ ਜੇ ਸਾਡੀ ਜਿਹੜੀ ਕਾਰਪੋਰੇਸ਼ਨ ਹੈ ਉਹ ਜੇ ਡਿਲੀਵਰੀ ਕਰ ਪਾਉਂਦੀ ਹੈ। ਸੋ ਇਹ ਇੱਕ ਬਿਹਤਰੀਨ ਪ੍ਰੋਜੈਕਟ ਜਿਹੜਾ ਸਾਡਾ ਆ, ਉਹ ਅੰਮ੍ਰਿਤਸਰ ਨੂੰ ਸਮਰਪਿਤ ਹੋਣ ਜਾ ਰਿਹਾ। ਇਹਦਾ ਕਰੀਬ ਪਚੱਤਰ ਪਰਸੈਂਟ ਕੰਮ ਜਿਹੜਾ ਮੁਕੰਮਲ ਹੋ ਗਿਆ, ਪੱਚੀ ਪਰਸੈਂਟ ਰਹਿ ਗਿਆ ਹੈ, ਮਸ਼ੀਨਰੀ ਸਾਰੀ ਆ ਗਈ ਹੈ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਲੋਕਾਂ ਨੂੰ ਇਹ ਸਮਰਪਿਤ ਕਰ ਦਿੱਤਾ ਜਾਵੇ। ਸਾਫ਼ ਸੁਥਰਾ ਪਾਣੀ ਜਿਹੜਾ ਉਹਨਾਂ ਨੂੰ ਪੀਣ ਲਈ ਮਿਲੂਗਾ, ਉਹ ਵੀ ਕਨਾਲ ਵਾਟਰ ਨੂੰ ਸਾਫ਼ ਕਰਕੇ ਭੇਜਣਾ।
ਸਰ, ਕਿੰਨਾ ਕੁ ਅੰਦਾਜ਼ਾ, ਪਹਿਲੀ ਡਿਲੀਵਰੀ ਕਦੋਂ ਤੱਕ ਸ਼ੁਰੂ ਹੋਏਗੀ, ਕੁਛ ਇਹਨਾਂ ਨੇ ਦੱਸਿਆ ਅਧਿਕਾਰੀ?
ਕਰੀਬ ਛੇ ਮਹੀਨੇ ਦਾ ਅਜੇ ਟਾਈਮ ਹੈਗਾ, ਕਿਉਂਕਿ ਓਵਰਹੈਡ ਕੰਪਲੀਟ ਹੋ ਗਏ ਨੇ ਆਲਮੋਸਟ, ਇੱਕੋ ਜਿਹੀ ਹੈ ਇਹਨਾਂ ਦੀ, ਪੰਦਰਾਂ ਤੋਂ ਵੀਹ ਵੀਹ ਪੱਚੀ ਪਰਸੈਂਟ ਕੰਮ ਇਹਨਾਂ ਦਾ ਰਹਿੰਦਾ ਹੈ ਔਰ ਉਹੀ ਕੰਪਲੀਟ ਹੋਣੇ ਨੇ। ਬਾਕੀ ਪਾਈਪਲਾਈਨ ਵਿਛ ਗਈ ਹੈ। ਹੁਣ ਅੱਗੇ ਜਿਹੜੀ ਕਾਰਪੋਰੇਸ਼ਨ ਉਹਨੇ ਡਿਸਾਈਡ ਕਰਨਾ ਕਿ ਉਹ ਘਰਾਂ ਤੱਕ ਕਿਵੇਂ ਪਹੁੰਚਾਉਣਾ ਹੈ ਔਰ ਉਹਨਾਂ ਦੇ ਵਾਸਤੇ ਕਿਹੜਾ ਪ੍ਰੋਜੈਕਟ ਉਹ ਅੱਗੇ ਹੋਰ ਬਣਾਉਂਦੇ ਨੇ, ਕਿੰਨੇ ਪੈਸੇ ਉਹਨਾਂ ਨੂੰ ਹੋਰ ਚਾਹੀਦੇ ਆ। ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰੂੰਗਾ, ਦੇਖੋ ਜ਼ਿੰਦਗੀ ਤੁਹਾਡੀ ਹੈ, ਜੀਣੀ ਤੁਸੀਂ ਹੈ, ਤੁਹਾਡੇ ਬੱਚਿਆਂ ਦਾ ਸ਼ਹਿਰ ਹੈ। ਕੋਸ਼ਿਸ਼ ਕਰਿਓ ਇਹ ਪ੍ਰੋਜੈਕਟ ਕਾਮਯਾਬ ਹੋਵੇ, ਇਹਦੇ ਤੇ ਐਵੇਂ ਆਪਾਂ ਮਤਲਬ ਮਿਸਯੂਜ਼ ਨਾ ਹੋਵੇ, ਕਿਉਂਕਿ ਬੜੀ ਮਿਹਨਤ ਦੇ ਨਾਲ ਔਰ ਬੜੀ ਜ਼ਿਆਦਾ ਭਾਰੀ ਖਰਚੇ ਦੇ ਨਾਲ, ਵਰਲਡ ਬੈਂਕ ਦੀ ਸਹਿਯੋਗ ਦੇ ਨਾਲ, ਸੱਤਰ ਪੈਸਾ ਵਰਲਡ ਬੈਂਕ ਦੇ ਨੇ, ਤੀਹ ਪੈਸੇ ਜਿਹੜੇ ਤੀਹ ਪਰਸੈਂਟ ਹੈ ਉਹ ਪੰਜਾਬ ਸਟੇਟ ਗੌਰਮੈਂਟ ਦਾ ਹੈ। ਸੋ ਬੜੇ ਇਹ ਪੈਸੇ ਜਿਹੜੇ ਨੇ ਇਹ ਸਾਰੇ ਤੁਹਾਡੇ ਹੀ ਨੇ ਔਰ ਇਹਨਾਂ ਨੂੰ ਸਹੀ ਤਰੀਕੇ ਨਾਲ ਵਰਤੋਂ ਚ ਆ ਸਕਣ। ਤੁਸੀਂ ਇਹ ਪਾਣੀ ਦਾ ਕਨੈਕਸ਼ਨ ਜ਼ਰੂਰ ਲਵਾਇਓ ਔਰ ਯੂਜ਼ ਵੀ ਜ਼ਰੂਰ ਕਰਿਓ ਔਰ ਤਰੀਕੇ ਨਾਲ ਯੂਜ਼ ਕਰਿਓ, ਕਿਉਂਕਿ ਵਾਟਰ ਦਾ ਜਿਹੜਾ ਲੈਵਲ ਹੈ, ਇੱਕ ਮੀਟਰ ਹਰ ਸਾਲ ਜ਼ਮੀਨ ਦੇ ਹੇਠਾਂ ਪਾਣੀ ਤੁਰਿਆ ਜਾਂਦਾ, ਇੱਕ ਨਾ ਇੱਕ ਦਿਨ ਇਹ ਮੁੱਕਣਾ ਹੈ ਜੇ ਆਪਾਂ ਸਹੀ ਤਰੀਕੇ ਦੇ ਨਾਲ ਅਜੇ ਵੀ ਆਪਣੇ ਆਪ ਨੂੰ ਵਰਤੋਂ ਦੇ ਢੰਗ 'ਚ ਸਹੀ ਨਾ ਕੀਤਾ।
ਔਜਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅ, ਪਾਣੀ ਦਾ ਸਹੀ ਇਸਤੇਮਾਲ ਕੀਤਾ ਜਾਵੇ, ਕਈ ਲੋਕ ਟੂਟੀਆਂ ਖਾਲੀ ਛੱਡ ਦਿੰਦੇ ਆ, ਰਸਤੇ 'ਚ ਵੀ ਕਈ ਜਗ੍ਹਾ ਤੇ ਦੇਖਿਆ ਜਾਂਦਾ ਕਿ ਟੂਟੀਆਂ ਚੱਲਦੀਆਂ ਹੁੰਦੀਆਂ ਨੇ ਪਾਣੀ ਦੀਆਂ। ਕੀ ਲੱਗਦਾ ਨਹੀਂ ਕਿ ਇਹਦਾ ਵੀ ਇਸੇ ਤਰ੍ਹਾਂ ਹੀ ਮਿਸਯੂਜ਼ ਨਾ ਕੀਤਾ ਜਾਵੇ, ਕਹਿ ਸਕਦੇ ਹੋ ਤੁਸੀਂ?
ਦੇਖੋ, ਉਹ ਲੋਕ ਮਾਨਸਿਕ ਤੌਰ ਤੇ ਮੈਂ ਬਿਮਾਰ ਗਿਣੂੰਗਾ ਜਾਂ ਉਹਨਾਂ ਲੋਕਾਂ ਨੂੰ ਸੋਝ ਨਹੀਂ ਹੈਗੀ, ਸੋਚ ਨਹੀਂ ਹੈਗੀ ਭਵਿੱਖ ਦੀ ਕਿ ਭਵਿੱਖ 'ਚ ਸਾਡੇ ਨਾਲ ਜੇ ਪਾਣੀ ਨਾ ਆਇਆ ਤਾਂ ਕੀ ਵਾਪਰੂਗਾ।
ਹੂੰ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜਿਹੜਾ ਗੁਰੂ ਸਾਹਿਬ ਦਾ ਸੰਦੇਸ਼ ਹੈ, ਉਹ ਫਿਰ ਆਪਾਂ ਕਿਤੇ ਨਾ ਕਿਤੇ ਉਹਦੇ ਤੋਂ ਵਾਂਝੇ ਆ, ਉਹਦੇ ਵੱਲ ਪਿੱਠ ਕੀਤੀ ਹੈ।
ਕੀ ਲੱਗਦਾ ਨਹੀਂ ਕਿ ਆਪਾਂ ਪਵਨ ਵੀ ਸਾਰੀ ਜਿਹੜੀ ਆ ਉਹ ਖਰਾਬ ਕਰ ਲਿੱਤੀ, ਕਿਉਂਕਿ ਐਤਕੀ ਏ ਕਿਊ ਆਈ ਲੈਵਲ ਜਿਹੜਾ ਸੀਗਾ ਬਹੁਤ ਅਪ ਰਿਹਾ, ਜਿੱਥੇ ਸਰਦੀ ਦੇ ਮਾਮਲੇ 'ਚ ਅੰਮ੍ਰਿਤਸਰ ਇੱਕ ਨੰਬਰ 'ਤੇ ਸੀ, ਗਰਮੀ ਦੇ ਨੰਬਰ 'ਤੇ ਇੱਕ ਸੀ, ਹੁਣ ਪ੍ਰਦੂਸ਼ਣ ਦੇ ਮਾਮਲੇ 'ਚ ਵੀ ਇੱਕ ਨੰਬਰ ਹੋ ਗਿਆ ਜੀ।
ਦੇਖੋ, ਇਹਦੇ ਵਾਸਤੇ ਜਿੱਥੇ ਸਰਕਾਰਾਂ ਨੇ ਵਰਕ ਕਰਨਾ, ਉੱਥੇ ਮੇਰੀ ਇੱਕ ਸਰਕਾਰਾਂ ਤੋਂ ਵੀ ਮੰਗ ਹੈ, ਇੱਕ ਤੇ ਝੋਨੇ ਦੀ ਬਿਜਾਈ ਜਿਹੜੀ ਮਈ 'ਚ ਹੋਣੀ ਚਾਹੀਦੀ, ਮਈ ਦੇ ਐਂਡ ਤੋਂ ਸ਼ੁਰੂ ਹੋ ਜੇ। ਇਹ ਪਾਣੀ ਬਚਾਉਣ ਦਾ ਬਹਾਨਾ ਬਣਾ ਕੇ ਔਰ ਬੱਤੀ ਬਚਾਉਣ ਦਾ ਬਹਾਨਾ ਬਣਾ ਕੇ, ਕਿਉਂਕਿ ਉਹ ਤੇ ਵੇਖੋ ਕੋਈ ਬੀਜਣੋਂ ਤੇ ਹਟ ਨਹੀਂ ਰਿਹਾ, ਜਾਂ ਤੇ ਕੋਈ ਝੋਨਾ ਬੀਜਣੋਂ ਬੰਦ ਕਰੋਗੇ ਫੇਰ ਹੀ ਪਾਣੀ ਬਚਣਾ।
ਹੂੰ।
ਜਦੋਂ ਬੀਜਿਆ ਜਾਂਦਾ ਠੀਕ ਹੈ, ਬਿਜਾਈ ਸਮੇਂ ਬਰਸਾਤ ਹੁੰਦੀ, ਪਰ ਬਾਅਦ 'ਚ ਤੇ ਪਾਣੀ ਲਾਉਣਾ ਹੀ ਪੈਂਦਾ ਨਾ।
ਹਾਂਜੀ।
ਜੇ ਮਈ 'ਚ ਜੂਨ ਦੇ ਫਸਟ ਹਫ਼ਤੇ ਤੱਕ ਇਹਦੀ ਬਿਜਾਈ ਕੰਪਲੀਟ ਹੋ ਜੇ, ਇੱਕ ਵੈਰਾਈਟੀ ਕੋਈ ਅਰਲੀ ਲੱਗ ਜੇ ਜਿਹੜੀ ਤਿੰਨਾਂ ਕੁ ਮਹੀਨਿਆਂ 'ਚ ਪੱਕ ਜੇ, ਤੇ ਫਿਰ ਤੁਸੀਂ ਇਹ ਹਿਸਾਬ ਲਓ ਵੀ ਸਤੰਬਰ ਦੇ ਵਿੱਚ ਝੋਨਾ ਸਾਰਾ ਸਾਂਭਿਆ ਜਾਂਦਾ। ਔਰ ਬੜੀ ਪੁਰਾਣੀ ਇਹ ਅਸੀਂ ਛੋਟੇ ਹੁੰਦੇ ਵੀ ਚੀਜ਼ਾਂ ਵੇਖਦੇ, ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਸਾਰਿਆਂ ਦੇਖਿਆ ਹੋਊਗਾ ਕਿ ਅੱਗੇ ਧੂੰਏਂ ਦੀ ਸਮੱਸਿਆ ਨਹੀਂ ਸੀ ਹੈਗੀ। ਇਹ ਪਿਛਲੇ